ਤੇ ਮੁੰਡੇ ਨਾਲ ਮੈਸੇਜ ਤੇ ਕੋਈ ਗੱਲ ਕੀਤੀ ਸੀਗੀ ਤੇ ਉਹ ਇਹਨੂੰ ਘਰੇ ਲੈ ਗਿਆ, ਆਪਦੀ ਮੰਮੀ ਮੰਮੀ ਨਾਲ ਮਿਲਾਇਆ, ਸਾਰਿਆਂ ਨਾਲ ਮਿਲਾਇਆ। ਫਿਰ ਉਹ ਕਿਤੇ ਇਹਨੂੰ ਛੱਡਣ ਆਈ ਜਾਂਦਾ ਸੀ, ਇੱਥੋਂ ਸਕੂਲ ਵਾਲਿਆਂ ਨੇ ਵੇਖ ਲਿਆ ਉਹਨੂੰ। ਉਹ ਸਕੂਲ ਵਾਲੇ ਸਾਰੇ ਟੀਚਰ ਤੇ ਨਰੇਗਾ ਵਾਲੇ ਇਹਨੂੰ ਘਰੇ ਲੈ ਆਏ। ਉਹ ਮੁੰਡਾ ਕਹਿੰਦਾ ਵੀ ਇਹ ਕੁੜੀ ਨੂੰ ਮੈਂ ਲੈ ਜਾਣਾ। ਠੀਕ ਹੈ ਜੀ, ਆਪਣੇ ਮੇਰੀ ਆਪਣੀ ਸਾਡੀ ਆਪਦੀ ਗੁੜੀਆ ਹੈਗੀ ਹੈ ਜੀ ਇਹ ਕਾਜਲ ਕੌਰ, ਤੇ ਇਹ ਅਸੀਂ ਉੱਦਣ ਆਏ ਹੋਏ ਸੀ ਪਿੰਡ, ਤੇ ਇਹ ਨਾ ਆਪਣੇ ਸਕੂਲ ਮਤਲਬ ਆਈ ਨਹੀਂ ਗੀ, ਤੇ ਮੁੰਡੇ ਨਾਲ ਮੈਸੇਜ ਤੇ ਕੋਈ ਗੱਲ ਕੀਤੀ ਸੀਗੀ। ਉਹ ਮੁੰਡਾ ਇਹਨੂੰ ਮਤਲਬ ਬਲੈਕਮੇਲ ਕਰਦਾ ਸੀ ਵੀ ਮੇਰੇ ਨਾਲ ਚੱਲ ਘਰੇ, ਤੇ ਉਹ ਇਹਨੂੰ ਘਰੇ ਲੈ ਗਿਆ, ਆਪਦੀ ਮੰਮੀ ਮੰਮੀ ਨਾਲ ਮਿਲਾਇਆ, ਸਾਰਿਆਂ ਨਾਲ ਮਿਲਾਇਆ। ਫਿਰ ਉਹ ਕਿਤੇ ਇਹਨੂੰ ਛੱਡਣ ਆਈ ਜਾਂਦਾ ਸੀ, ਇੱਥੋਂ ਸਕੂਲ ਵਾਲਿਆਂ ਨੇ ਵੇਖ ਲਿਆ ਉਹਨੂੰ। ਉਹ ਸਕੂਲ ਵਾਲੇ ਸਾਰੇ ਟੀਚਰ ਤੇ ਨਰੇਗਾ ਵਾਲੇ ਇਹਨੂੰ ਘਰੇ ਲਿਆਏ, ਇੱਥੇ ਆਪਣੇ ਸਕੂਲ ਲਿਆਏ। ਤੇ ਉਹ ਸਕੂਲ ਜਦੋਂ ਲਿਆਏ, ਉਹ ਮੁੰਡਾ ਕਹਿੰਦਾ ਵੀ ਇਹ ਕੁੜੀ ਨੂੰ ਮੈਂ ਲੈ ਜਾਣਾ, ਤੇ ਉਹ ਸਰ ਕਹਿੰਦੇ ਨਹੀਂ ਲੈ ਜਾਣਾ, ਵੀ ਅਸੀਂ ਇਹਦੇ ਘਰਦਿਆਂ ਨੂੰ ਫੋਨ ਕਰਦੇ ਹਾਂ। ਤੇ ਉਹਨੇ ਕੀ ਕੀਤਾ, ਆਪਦੇ ਦੋਸਤਾਂ ਨੂੰ ਫੋਨ ਕਰਤਾ, ਉਹ ਕਾਪੇ ਕਿਸੇ ਕੋਲ ਕਾਪੇ, ਕਿਸੇ ਕੋਲ ਰਾੜ ਕੀ, ਤੇ ਉਹ ਲੈ ਕੇ ਆ ਗਏ ਇੱਥੇ ਸਕੂਲ ਦੇ ਵਿੱਚ। ਤੇ ਉਹ ਸਰ ਕਹਿਣ ਲੱਗ ਗਏ ਵੀ ਅਸੀਂ ਕੁੜੀ ਨੂੰ ਨਹੀਂ ਜਾਣ ਦੇਣਾ, ਸਾਡੀ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਹੈ ਸਾਡੀ, ਨਹੀਂ ਅਸੀਂ ਭੇਜ ਸਕਦੇ। ਉਹਨਾਂ ਨਾਲ ਧੱਕਾ ਕਰਨ ਲੱਗ ਗਏ, ਮਾਰ ਕੁੱਟੀ, ਕੋਈ ਗੰਡਾਸਾ ਵਿਖਾਵੇ, ਕੋਈ ਕੀ ਕਰੇ, ਵੀ ਅਸੀਂ ਕੁੜੀ ਲੈ ਕੇ ਜਾਣੀ ਆ। ਇੰਨੇ ਨੂੰ ਉਹਨਾਂ ਨੇ ਆਪਣੇ ਪੁਲਿਸ ਨੂੰ ਫੋਨ ਕਰਤਾ, ਪੁਲਿਸ ਆ ਗਈ ਸਾਰੀ। ਇੰਨੇ ਨੂੰ ਉਹ ਭੱਜ ਗਏ। ਜਦੋਂ ਉਹਨਾਂ ਨੂੰ ਪਤਾ ਲੱਗਿਆ ਪੁਲਿਸ ਆਈ ਜਾਂਦੀ ਆ, ਤੇ ਉਹ ਭੱਜ ਗਏ। ਤੇ ਹੱਥ 'ਚ ਰਾੜ ਸੀ, ਕਿਸੇ ਦੇ ਗੰਡਾਸਾ ਸੀ ਹੱਥ 'ਚ, ਜਿਹੜੇ ਕਿ ਸਰਾਂ ਨੂੰ ਵੀ ਵਿਖਾਈ ਜਾਂਦੇ ਸੀ ਵੀ ਅਸੀਂ ਮਾਰ ਦਾਂਗੇ ਜਾਂ ਕੁੜੀ ਸਾਨੂੰ ਦੇ ਦਿਓ। ਪੁਲਿਸ ਵਾਲਿਆਂ ਜਦੋਂ ਆਏ ਭੱਜ ਚੁੱਕੇ ਸੀ। ਕੋਈ ਉਹਨਾਂ ਦੇ ਇੱਕ ਮੁੰਡਾ ਹੱਥ ਲੱਗਿਆ ਸੀ, ਜਿਹੜਾ ਉਹਨਾਂ ਨੇ ਉਹਨਾਂ ਸਾਰਿਆਂ ਦੀ ਪਛਾਣ ਕੀਤੀ ਵੀ ਇਹ ਮੁੰਡੇ ਆਹ ਆਹ ਸਾਡੇ ਪਿੰਡ ਦੇ ਹੀ ਹੈਗੇ ਆ। ਤੇ ਯਾਦਵਿੰਦਰ ਜਿਹੜਾ ਹੈਗਾ ਮੁੰਡਾ, ਇਹ ਮੇਨ ਹੈਗਾ ਜਿਹੜਾ ਇਹ ਸਾਰੀ ਕਾਰਵਾਈ ਕਰੀ ਜਾਂਦਾ। ਇਹ ਸਾਰਾ ਮਾਮਲਾ ਉਹਦੇ ਸਹੀ ਹੋਣਾ ਚਾਹੀਦਾ ਇਹ। ਤੇ ਇਹ ਅਸੀਂ ਅਸੀਂ ਇਹ ਆਪਣੇ ਕਾਰਵਾਈ ਮੰਗਦੇ ਵੀ ਇਹਨਾਂ ਤੇ ਹੋਣੇ ਚਾਹੀਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਿਹੜਾ ਵੀ ਇਹ ਮੁੰਡੇ ਨੇ ਕੀਤੀ ਹੈ ਹਰਕਤ। ਪਰ ਉਹ ਮੁੰਡੇ ਨੂੰ ਫਿਰ ਵੀ ਛੱਡ ਦਿੱਤਾ ਗਿਆ, ਪਰ ਸਾਨੂੰ ਦੱਸੇ ਬਿਨਾਂ ਵੀ ਇਹ ਕੀ ਕਾਰਨ ਹੋਏ ਜਿਹੜਾ ਉਹਨੂੰ ਛੱਡ ਦਿੱਤਾ ਗਿਆ।
ਮੇਰਾ ਨਾਮ ਮੋਹਨ ਸਿੰਘ ਹੈ ਜੀ, ਮੈਂ ਐਸਐਮਐਸ ਕਮੇਟੀ ਦਾ ਚੇਅਰਮੈਨ ਹਾਂ ਜੀ ਸਕੂਲ ਦਾ। ਚੌਦਾਂ ਅਗਸਤ ਦੀ ਗੱਲ ਹੈ ਜੀ, ਕੋਈ ਗੁੜੀਆ ਸਕੂਲੇ ਪੜ੍ਹਦੀ ਹੈ ਜੀ। ਪਹਿਲਾਂ ਐਪਲੀਕੇਸ਼ਨ ਭੇਜੀ ਸੀ ਉਹਨੇ ਵੀ ਮੈਂ ਸਕੂਲ ਨਹੀਂ ਆਉਣਾ, ਬਾਅਦ ਚ ਵੀ ਉਹਨੂੰ ਜੋ ਕੋਈ ਕੰਮ ਸੀ ਉਹ ਨਹੀਂ ਸੀਗਾ ਤਾਂ ਘਰੇ, ਫਿਰ ਸਕੂਲ ਆ ਗਈ ਸੀਗੀ। ਉਹ ਸਕੂਲ ਜਦੋਂ ਰਸਤੇ 'ਚ ਆ ਰਹੀ ਸੀ ਤੇ ਕੋਈ ਪਿੰਡ ਦੇ ਮੁੰਡੇ ਨੇ ਵੇਖਿਆ ਵੀ ਉਹ ਥੋੜੀ ਲੇਟ ਸੀ ਤੇ ਕਿਸੇ ਮੁੰਡੇ ਦੇ ਕੋਲ ਖੜੀ ਹੋਈ ਸੀ। ਪਹਿਲਾ ਮੁੰਡਾ ਉਹ ਗਾਂਹ ਟੱਪ ਗਿਆ ਜੀ, ਫਿਰ ਉਹ ਮੁੰਡਾ ਵਾਪਸ ਮੁੜ ਕੇ ਆ ਗਿਆ ਵੀ ਕੁੜੀ ਇਕੱਲੀ ਹੈ ਸਕੂਲ ਦੀ, ਕਿਉਂ ਖੜੀ ਹੋਈ ਹੈ। ਉਸ ਤੋਂ ਬਾਅਦ ਜੀ ਉਹਨਾਂ ਨੇ ਉਹ ਜਿਹੜੇ ਮੁੰਡੇ ਕੋਲ ਖੜੀ ਸੀ, ਉਹਨੇ ਸਕੂਟਰੀ ਤੇ ਬਿਠਾ ਕੇ ਸਕੂਲ ਦੇ ਬੈਕ ਸਾਈਡ ਤੇ ਇੱਕ ਪੁਰਾਣਾ ਜਿਮ ਵਾਲਾ ਕਮਰਾ ਜੀ, ਉੱਥੇ ਲੈ ਆਂਦਾ ਜੀ ਕੁੜੀ ਨੂੰ। ਕੁੜੀ ਨੂੰ ਉੱਥੇ ਲੈ ਆਂਦਾ ਤਾਂ ਉਹ ਮੁੰਡੇ ਨੇ ਪਿੱਛਾ ਕੀਤਾ, ਪਿੱਛੇ ਹੀ ਆ ਗਈ ਉਹਦੇ। ਉਹਨੇ ਦੇਖਿਆ ਵੀ ਕੁੜੀ ਨਾਬਾਲਗ ਹੈ, ਉਹਨੇ ਕੁੜੀ ਉਹਦੇ ਤੋਂ ਫੜ ਕੇ ਵਾਪਸ ਸਕੂਲੇ ਲੈ ਆਂਦੀ ਜੀ। ਪਿਛਲੇ ਗੇਟ ਦਾ ਨਹੀਂ ਸਰ ਮਾਸਟਰ ਵੀ ਸੀਗੇ, ਪ੍ਰਿੰਸੀਪਲ, ਸਾਰੇ ਫੜ ਕੇ ਲੈ ਆਂਦੀ। ਇਹਨਾਂ ਮੈਨੂੰ ਫੋਨ ਕੀਤਾ ਜੀ ਵੀ ਚੇਅਰਮੈਨ ਸਾਹਿਬ ਸਕੂਲੇ ਆਓ। ਜਦੋਂ ਮੈਂ ਸਕੂਲ 'ਚ ਆਇਆ ਜੀ, ਉਹ ਕਹਿੰਦੇ ਜੀ ਆਹ ਗੱਲਬਾਤ ਹੋਈ ਹੈ ਜੀ, ਕੁੜੀ ਐਪਲੀਕੇਸ਼ਨ ਦਿੱਤੀ ਹੋਈ, ਐਪਲੀਕੇਸ਼ਨ ਹੈਗੀ ਸਕੂਲ ਦੇ ਵਿੱਚ ਹੀ।
ਵੀ ਆਹ ਕੁੜੀ ਨੇ ਆਹ ਹਰਕਤ ਕੀਤੀ ਹੈ। ਅਸੀਂ ਕਿਹਾ ਵੀ ਇਹਨਾਂ ਦੇ ਮਾਪਿਓ ਨੂੰ ਸੱਦ ਲਓ। ਉਹਦੇ ਮਾਪਿਓ ਨੂੰ ਫੋਨ ਲਾਇਆ ਗਿਆ ਜੀ, ਉਹ ਆ ਗਏ ਨੇ। ਉਹ ਜਿਹੜਾ ਮੁੰਡਾ ਸੀਗਾ ਜਿਹੜਾ ਕੁੜੀ ਨੂੰ ਲੈ ਕੇ ਗਿਆ ਸੀਗਾ ਜੀ, ਉਹਨੇ ਜੀ ਫੋਨ ਕਰਕੇ ਆਪਦੇ ਕੋਈ ਦਸ ਪੰਦਰਾਂ ਮਿੱਤਰ ਬੇਲੀ ਯਾਰ ਬੇਲੀ ਸੱਦ ਲਏ ਜੀ, ਇਕੱਠੇ ਕਰ ਲਏ। ਕਰਕੇ ਕਿਸੇ ਕੋਲੇ ਗੰਡਾਸਾ ਸੀ, ਕਿਸੇ ਕੋਲੇ ਕਿਰਪਾਨ ਸੀ। ਕਿਰਪਾਨ ਤਾਂ ਅਸੀਂ ਮੌਜੂਦ ਵੀ ਕੀਤੀ ਜਿਹੜੀ ਥਾਣੇ 'ਚ ਦਿੱਤੀ ਹੈ ਕਬਰ ਵਾਲੀ। ਅਸੀਂ ਉਹਨਾਂ ਨੂੰ ਸੱਦ ਕੇ ਉਹਦੇ ਮਾਪਿਓ ਨੂੰ ਅਸੀਂ ਕਿਹਾ ਵੀ ਆਹ ਹਰਕਤ ਕੀਤੀ। ਪ੍ਰਿੰਸੀਪਲ ਨੇ ਸਟੈਂਡ ਲਿਆ ਜੀ ਸਰ ਥੋੜਾ ਜਿਹਾ, ਉਹ ਮੁੰਡੇ ਨੇ ਕੁੜੀ ਦੀ ਬਾਂਹ ਫੜ ਲਈ ਜੀ। ਗੁਰਵਰੈਮ ਸਰ ਨੇ ਜੀ, ਉਹਨਾਂ ਨੇ ਉੱਠ ਕੇ ਮੁੰਡੇ ਤੋਂ ਕੁੜੀ ਦੀ ਬਾਂਹ ਛੜਾਈ ਤੇ ਇੱਕ ਚਪੇੜ ਮਾਰਤੀ। ਮੁੰਡਾ ਬਾਹਰ ਭੱਜਿਆ ਗਿਆ, ਬਾਹਰ ਹਥਿਆਰ ਰੱਖੇ ਜੀ ਉਹਨੇ, ਉਹ ਗੰਡਾਸੀ ਚੱਕ ਕੇ ਸਿੱਧੀ ਲੈ ਕੇ ਆ ਗਿਆ ਜੀ। ਉਹਦੀ ਵੀਡੀਓ ਵੀ ਬਣੀ ਹੈ ਬਕਾਇਦਾ, ਵੀਡੀਓ ਵਿੱਚ ਮੈਂ ਵੀ ਹੈਗਾ ਜੀ। ਮੁੰਡੇ ਨੇ ਸਿੱਧੀ ਗੰਡਾਸੀ ਕੀਤੀ ਹੋਈ ਹੈ, ਕਹਿੰਦਾ ਜੀ ਮੈਂ ਸਿੱਧੀ ਗੰਡਾਸੀ ਮਾਰਦਾ ਹੁਣਾ, ਤੁਸੀਂ ਪਾਸੇ ਹੋ ਜਾਓ। ਪਰ ਜਿਹੜੇ ਸਰ ਸੀਗੇ ਜੀ, ਕਬਰ ਸਰ ਸੀਗੇ ਜੀ, ਉਹ ਅੱਗੇ ਹੋ ਗਏ। ਸੁਭਾਸ਼ ਸੀਗਾ ਜੀ, ਇੱਕ ਮੁੰਡਾ ਬਿਜਲੀ ਵਾਲਾ, ਇਹ ਵੀ ਮੌਜੂਦ ਸੀ ਉਦੋਂ, ਇਹ ਵੀ ਕਮੇਟੀ ਦੇ ਮੈਂਬਰ ਨੇ ਜੀ। ਇਹ ਇਹ ਵੀ ਅੱਗੇ ਹੋ ਗਏ। ਸੀ ਕਿ ਵੀ ਗੁਰਵਰਾਮ ਦੇ ਗੰਡਾਸੀ ਕਿਵੇਂ ਮਾਰੇਗਾ, ਆ ਤਾਂ ਮੈਂ ਮਾਰੂੰਗਾ, ਉਹਨੇ ਮੇਰੇ ਚਪੇੜ ਕਿਉਂ ਮਾਰੀ ਹੈ ਜੀ। ਉਹ ਨਾਲ ਵਾਲਾ ਮੁੰਡਾ ਵੀ, ਉਹਦੇ ਕੋਲ ਕਿਰਪਾਨ ਸੀਗੀ ਜੀ। ਇੰਨੇ ਨੂੰ ਜੀ ਇਹਨਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਜੀ। ਪੁਲਿਸ ਪੰਜਾਂ ਮਿੰਟਾਂ 'ਚ ਪੁਲਿਸ ਇੱਥੇ ਆ ਗਈ ਹੈ, ਪਰ ਇੰਨੇ ਨੂੰ ਉਹ ਭੱਜ ਚੁੱਕੇ ਸੀ ਇੱਥੋਂ। ਉਹ ਆਪੋ ਆਪਣੇ ਘਰਾਂ ਨੂੰ ਗਏ ਚਲੇ। ਉਹਦੇ ਵਿੱਚ ਪ੍ਰਿੰਸੀਪਲ ਸਰ ਨੇ ਲਿਖ ਕੇ ਦਿੱਤਾ ਸੀਗਾ ਥਾਣੇ 'ਚ ਕਬਰ ਵਾਲੇ ਵੀ ਇਸ ਤਰ੍ਹਾਂ ਕਰਕੇ ਸਾਡੇ ਨਾਲ ਆਹ ਹੱਥੋਂ ਪਾਈ ਹੋਈ ਹੈ, ਸਾਡੇ ਗੰਡਾਸੀ ਮਾਰ ਦੇਣ ਲੱਗੇ ਸੀ। ਉਹਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਜੀ ਅਜੇ ਤੱਕ। ਇਸ ਲਈ ਅੱਜ ਸਾਰਾ ਪਿੰਡ ਇਕੱਠਾ ਹੋਇਆ ਇਸ ਰਾਵਾਂ ਬੋਦਲਾ ਵੀ ਕੀ ਗੱਲ ਵੀ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾਂ ਉਹਨਾਂ ਮਾਫੀ ਕਿਉਂ ਨਹੀਂ ਮੰਗੀ ਜੀ। ਇਸ ਲਈ ਸਾਰਾ ਅੱਜ ਪਿੰਡ ਇਕੱਠਾ ਹੋਇਆ ਹੋਇਆ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.